ਸੁੱਕੇ ਪਏ ਨੇ ਸਾਰੇ, ਮੈਂ ਚੱਲ ਪਾਣੀ ਪਾ ਦਾਂ। ਹੋਰ ਵਿਹਲੀ ਬੈਠੀ ਸੀ, ਪਾਣੀ ਪਾਤਾ। ਇਹ ਕੱਲੀ ਕਿਵੇਂ ਤੁਰੀ ਆਉਂਦੀ ਹੈ?
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ। ਤੂੰ ਕੱਲੀ ਤੁਰੀ ਆਉਂਦੀ ਹੈ, ਨਾ ਫੋਨ ਕੀਤਾ ਨਾ ਦੱਸਿਆ, ਲੈ ਆਉਂਦੇ ਜਾ ਕੇ ਹੈ।
ਬਸ ਮੰਮੀ, ਕੀ ਦੱਸਾਂ ਤੁਹਾਨੂੰ, ਆਉਣਾ ਹੀ ਪਿਆ। ਅੰਦਰ ਆ ਜਾਓ, ਅੰਦਰ ਜਾ ਕੇ ਗੱਲ ਕਰੂੰਗੀ।
ਚਲ। ਸੁੱਖ ਸੰਤ ਹੈ ਸੀ ਮਾਂ?
ਕਾਹਦੀ ਸੁੱਖ ਸਾਂਦ ਮੰਮੀ?
ਫਿਰ ਕੀ ਗੱਲ? ਇਹ ਹਜਾ ਕੀ ਹੋ ਗਿਆ ਪੁੱਤ, ਤੂੰ ਸਵੇਰੇ ਹੀ ਆ ਗਈ? ਮੈਨੂੰ ਖੁੱਲ ਕੇ ਦੱਸ ਤੂੰ ਕੀ ਗੱਲ ਹੋਈ ਹੈ?
ਮੰਮੀ, ਤੁਹਾਨੂੰ ਪਤਾ ਤਾਂ ਹੈਗਾ ਮੇਰੇ ਘਰ ਦੇ ਹਾਲਾਤ। ਹੁਣ ਇੰਨੀ ਜ਼ਿਆਦਾ ਕੁੱਟਮਾਰ ਹੋਣ ਲੱਗੀ ਮੰਮੀ, ਮੈਥੋਂ ਬਰਦਾਸ਼ਤ ਨਹੀਂ ਹੋਇਆ ਹੈਗਾ। ਨਾ ਤਾਂ ਮੈਨੂੰ ਰੋਟੀ ਖਾਣ ਦਾ ਹੁਕਮ ਹੈ, ਸਾਰਾ ਕੰਮ ਕਰਦੀ ਆਂ, ਸਾਰਾ ਕੁਝ ਕਰਦੀ ਆਂ, ਇਹਦਾ ਨਸ਼ਾ ਨਹੀਂ ਛੁੱਟਦਾ, ਕੋਈ ਕਮਾਈ ਨਹੀਂ, ਕੁਝ ਨਹੀਂ। ਸਾਰਾ ਦਿਨ ਕੁੱਟਮਾਰ, ਗਾਲੀਆਂ, ਸਾਰਾ ਕੁਝ ਇਹੀ ਚੱਲਦਾ ਮੰਮੀ। ਮੈਂ ਕਿੰਨਾ ਕੁ ਬਰਦਾਸ਼ਤ ਕਰਾਂ? ਮੈਥੋਂ ਬਰਦਾਸ਼ਤ ਨਹੀਂ ਹੋਇਆ, ਮੈਂ ਤਾਂ ਸਮਾਨ ਚੱਕ ਕੇ ਆ ਗਈ ਆ।
ਸੀਮਾ, ਤੂੰ ਕਦੇ ਤਾਂ ਸਾਨੂੰ ਦੱਸਦੀ, ਅਸੀਂ ਕੁਛ ਹੱਲ ਉਹਦਾ ਪਹਿਲਾਂ ਹੀ ਲੱਭ ਲੈਂਦੇ। ਹੁਣ ਸਾਨੂੰ ਮੈਨੂੰ ਤਾਂ ਤੇਰੀ ਗੱਲ ਸੁਣ ਕੇ ਦਿਮਾਗ ਖਰਾਬ ਹੋ ਗਿਆ ਮੇਰਾ ਤਾਂ। ਆਹ ਦੁੱਖ ਨੇ ਧੀਆਂ ਦੇ।
ਮੰਮੀ, ਤੁਹਾਨੂੰ ਦੱਸ ਤਾਂ ਮੈਂ ਦਿੰਦੀ ਪਹਿਲਾਂ। ਮੈਂ ਚਾਹੁੰਦੀ ਸੀਗੀ ਵੀ ਆਪਣੇ ਆਪ ਸੁਧਰੇ, ਮੈਂ ਤੁਹਾਨੂੰ ਕਿਉਂ ਤੰਗ ਕਰਾਂ? ਮਸਾਂ ਤਾਂ ਤੁਸੀਂ ਮੇਰਾ ਵਿਆਹ ਕੀਤਾ ਸੀ, ਮੈਂ ਫੇਰ ਆ ਕੇ ਬਹਿ ਜਾਂਦੀ। ਮੈਥੋਂ ਮੰਮੀ ਬਰਦਾਸ਼ਤ ਜਿੰਨਾ ਹੋਇਆ ਮੈਂ ਕੀਤਾ, ਪਰ ਹੁਣ ਨਹੀਂ ਹੁੰਦਾ।
ਕੋਈ ਨਹੀਂ ਪੁੱਤ, ਜਿੰਨਾ ਹੁਣ ਤੂੰ ਸਹਿ ਲਿਆ, ਕੋਈ ਗੱਲ ਨਹੀਂ। ਹੁਣ ਤੂੰ ਇੱਥੇ ਆਰਾਮ ਨਾਲ ਰਹਿ, ਤੇਰਾ ਭਰ- ਭਰਾ ਭਰਜਾਈ ਹੈਗੇ ਨੇ, ਮੈਂ ਹੈਗੀ ਆ, ਤੂੰ ਫਿਕਰ ਨਾ ਕਰ ਕੋਈ। ਹੁਣ ਮੈਂ ਤੈਨੂੰ ਉਦੋਂ ਭੇਜੂੰਗੀ ਜਦੋਂ ਉਹ ਸੁਧਰੂਗਾ, ਨਹੀਂ ਮੈਂ ਤੈਨੂੰ ਭੇਜਦੀ ਨਹੀਂ ਹੁਣ ਪੁੱਤ। ਮੈਨੂੰ ਬਹੁਤ ਦੁੱਖ ਹੈ ਤੇਰੀ ਇਸ ਗੱਲ ਦਾ।
ਮੈਂ ਵੀ ਮੰਮੀ ਆਪਦਾ ਘਰ ਸਮਝ ਕੇ ਹੀ ਆਈ ਹੈਗੀ।
ਤੇਰਾ ਆਪਦਾ ਪੁੱਤ, ਜਿਵੇਂ ਮਰਜ਼ੀ ਰਹਿ ਤੂੰ। ਇੱਥੋਂ ਗਈ ਹੈ, ਤੇਰੇ ਘਰ ਹੈ ਇਹ। ਮੈਂ ਜਲਦੀ ਆ ਗਈ, ਮੈਨੂੰ ਲੱਗਦਾ ਕੁਝ ਖਾ ਕੇ ਵੀ ਨਹੀਂ ਆਈ ਪੁੱਤ ਤੂੰ ਤਾਂ।
ਕੀ ਖਾਣਾ ਸੀ ਮੰਮੀ?
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ। ਕਿਵੇਂ ਕਿ?
ਹੋਰ ਠੀਕ ਹੋ?
ਹਾਂ, ਵਧੀਆ।
ਤੁਸੀਂ ਤਾਂ ਫੋਨ ਵੀ ਨਹੀਂ ਕੀਤਾ ਆਉਣ ਲੱਗੇ।
ਬਸ ਐਵੇਂ ਹੀ ਆ ਗਈ, ਜੀ ਕਰਿਆ ਆ।
ਚਲੋ ਵਧੀਆ। ਅਹ ਵੀਰ ਜੀ ਨਹੀਂ ਆਏ?
ਨਹੀਂ, ਉਹ ਨਹੀਂ ਆਏ, ਉਹ ਕੰਮ ਸੀ ਕਿਤੇ ਉਹਨਾਂ ਨੂੰ।
ਅੱਛਾ ਅੱਛਾ। ਹੋਰ ਚਾਹ ਪਾਣੀ ਤਾਂ ਨਹੀਂ ਪੀਤਾ ਹਜੇ?
ਨਾ ਕਿਰਨ, ਬਣਾ ਲਿਆ ਚਾਹ ਤਾਂ।
ਚਲ ਮੈਂ ਬਣਾ ਕੇ ਲਿਆਉਣੀ ਆ, ਤੁਸੀਂ ਗੱਲਾਂ ਕਰੋ ਹਨਾ।
ਠੀਕ। ਮੰਮੀ, ਕਿਤੇ ਭਾਬੀ ਤਾਂ ਨਹੀਂ ਕੁਝ ਕਹੂਗੀ ਵੀ ਇੱਥੇ ਆ ਕੇ ਬਹਿ ਗਈ?
ਕੁਛ ਨਹੀਂ ਕਹਿੰਦੀ, ਮੈਂ ਬੈਠੀ ਆ ਪੁੱਤ। ਇਹਨੂੰ ਕਿਵੇਂ ਮੈਂ ਕਹਿਣ ਦੇ ਦੂੰਗੀ ਕੁਛ ਮੇਰੇ ਹੁੰਦੇ?
ਮੈਨੂੰ ਤਾਂ ਮੰਮੀ ਸਿਰਫ ਤੁਹਾਡਾ ਹੀ ਸਹਾਰਾ ਹੈ, ਮੇਰਾ ਤਾਂ ਹੋਰ ਕੋਈ ਹੈ ਵੀ ਨਹੀਂ।
ਧੀਆਂ ਨੂੰ ਤਾਂ ਮਾਵਾਂ ਹੀ ਹੁੰਦੀਆਂ ਨੇ ਪੁੱਤ, ਭਰਜਾਈਆਂ ਤਾਂ ਬਸ ਇੱਕ ਬਰਤਨ ਦਾ ਰਿਸ਼ਤਾ ਰਹਿ ਗਿਆ ਹੁਣ। ਇਹ ਨਹੀਂ ਆਪਦੀਆਂ ਬਣਦੀਆਂ ਹੁੰਦੀਆਂ। ਕੋਈ ਨਹੀਂ, ਆਪਾਂ ਇਹਨੂੰ ਦੱਸਦੇ ਨਹੀਂ, ਇਹ ਗੱਲ ਆਪਣੇ ਕੋਲ ਹੀ ਹੈ, ਤੂੰ ਆਰਾਮ ਨਾਲ ਰਹਿ, ਕੋਈ ਗੱਲ ਨੀ।
ਠੀਕ ਹੈ।
ਅੱਛਾ ਲੈ, ਮੈਨੂੰ ਦੱਸਦੀ ਨਹੀਂ ਹੈਗੀ ਵੀ ਮੈਂ ਲੜ ਕੇ ਆ ਕੇ ਬੈਠੀ ਆ ਇੱਥੇ। ਵੀ ਦੱਸ ਮੈਂ ਘਰ ਚ ਬਗਿਆਨੀ ਫਿਰਦੀ ਆ ਜਿਹੜੀ ਮੈਨੂੰ ਦੱਸਣਾ ਹੀ ਨਹੀਂ ਚਾਹੁੰਦੀਆਂ ਹੈਗੀਆਂ। ਵੀ ਜੇ ਮੈਂ ਪ- ਬਿਨਾਂ ਪਤਾ ਲੱਗੇ ਰਹਿੰਦਾ ਘਰ ਦੇ ਵਿੱਚ, ਪਤਾ ਤਾਂ ਫੇਰ ਵੀ ਲੱਗਣਾ ਹੀ ਆ ਵੀ ਲੜ ਕੇ ਆਈ ਹੋਈ ਆ। ਮੈਨੂੰ ਤਾਂ ਪਾਪ ਲੱਗ ਗਈ ਹੁਣ ਆ ਕੇ ਲੜ ਕੇ। ਉਹ ਆਉਂਦੀ ਮੁੜਤਾ ਜਾਂਦੀ, ਹੁਣ ਤਾਂ ਨਹੀਂ ਪਤਾ ਕਿੰਨੇ ਦਿਨ ਬੈਠੀ ਰਹੂਗੀ ਇੱਥੇ। ਤੰਗ ਕਰ ਛੱਡਿਆ ਇਹਨੇ ਤਾਂ। ਲੈ ਆ ਬੈਠੀ ਆ ਮੈਡਮ। ਲਾ ਹੈ ਇਹਨੂੰ ਕੋਈ ਦੁੱਖ ਤਕਲੀਫ ਕਿਸੇ ਗੱਲ ਦੀ ਵੀ ਤੂੰ ਆਪਦੇ ਘਰ ਵਾਲੇ ਨਾਲ ਤੇ ਸੱਸ ਨਾਲ ਲੜ ਕੇ ਆ ਆ ਕੇ ਬੈਠ ਗਈ। ਇਸੇ 'ਚ ਹੀ ਕਮੀਆਂ ਹੋਣਗੀਆਂ। ਮਾਂ ਕੋਲ ਤਾਂ ਦੇਖ ਲੈ ਕਿਵੇਂ ਰੋ- ਰੋਂਦੀ ਸੀਗੀ, ਖੇਖਣ ਕਰਦੀ ਸੀ। ਪੇਕੇ ਆਉਣ ਦੇ ਬਹਾਨੇ ਚਾਹੀਦੇ ਨੇ ਇਹਨਾਂ ਨੂੰ। ਖਵਾ ਭਲਾ ਤਾਂ ਹੁਣ ਇਹਨੂੰ ਮੈਂ ਸਵੇਰ ਦੀ ਨੂੰ ਤਾਂ ਸਾਰਾ ਕੁਝ ਖਾ ਪੀ ਕੇ ਬੈਠੀ ਐ। ਕਹਿੰਦੀ ਹੁਣ ਮਾੜਾ ਮੋਟਾ ਕੋਈ ਕੰਮ ਕਰ ਲੂਗੀ ਉੱਠ ਕੇ। ਦੀਦੀ ਕੀ ਕਰਦੇ ਸੀ ਦੀਦੀ?
ਕੁਛ ਨਹੀਂ, ਬਸ ਫੋਨ 'ਚ ਹੀ ਚਲਾ ਰਹੀ ਸੀ, ਹੋਰ ਤਾਂ ਕੀ ਕਰਨਾ ਮੈਂ।
ਅੱਛਾ ਚਲੋ, ਮੈਂ ਤਾਂ ਨਾ ਤੁਹਾਨੂੰ ਐਂ ਕਹਿੰਦੀ ਸੀ, ਮੈਂ ਸਵੇਰ ਦੇ ਕੰਮ ਕਰ ਰਹੀ ਸੀਗੀ, ਮੈਂ ਨਾ ਇੰਨੀ ਥੱਕ ਗਈ ਹਾਂ ਤੇ ਉੱਤੋਂ ਮੇਰੀ ਨਾ ਲੱਤ ਬਹੁਤ ਦਰਦ ਕਰਦੀ ਆ, ਕਈ ਦਿਨ ਹੋ ਗਏ ਦਰਦ ਹੁੰਦੀ ਨੂੰ ਤਾਂ ਲੱਤ ਨੂੰ ਮੇਰੇ ਨਾ।
ਅੱਛਾ।
ਤੇ ਮੈਂ ਕਹਿੰਦੀ ਸੀ ਦੋ ਚਾਰ ਕੱਪੜੇ ਨੇ ਜੇ ਧੋ ਦੋਗੇ?
ਹਾਂ, ਧੋ ਦਿੰਨੀ ਆ, ਕੋਈ ਨੀ।
ਪਰ ਹੱਥ ਨਾਲ ਧੋਣੇ ਪੈਣਗੇ।
ਹੱਥ ਨਾਲ ਮਸ਼ੀਨ ਨਹੀਂ ਚੱਲਦੀ?
ਮਸ਼ੀਨ ਖਰਾਬ ਹੋ ਗਈ, ਤਿੰਨ ਚਾਰ ਦਿਨ ਹੋ ਗਏ, ਮੈਂ ਵੀ ਹੱਥਾਂ ਨਾਲ ਹੀ ਧੋਣੀ ਆ।
ਅੱਛਾ।
ਹਾਂ, ਤੇਰੇ ਵੀਰੇ ਨੂੰ ਕਿਹਾ ਵੀ ਸੀ ਵੀ ਮਿਸਤਰੀ ਨੂੰ ਬੁਲਾ ਕੇ ਠੀਕ ਕਰਵਾ ਦੇ, ਉਹ ਕਿਹੜਾ ਸੁਣਦਾ।
ਕੋਈ ਨਹੀਂ ਭਾਬੀ, ਧੋ ਦਿੰਨੀ ਆ, ਕੋਈ ਨਹੀਂ ਮੈਂ।
ਠੀਕ ਹੈ, ਜ਼ਿਆਦਾ ਨਹੀਂ ਹੈਗੇ, ਥੋੜੇ ਜਿਹੇ ਹੀ ਨੇ।
ਹਾਂ, ਕੋਈ ਗੱਲ ਨਹੀਂ, ਮੈਂ ਧੋ ਦਿੰਦੀ।
ਹਾਂ ਠੀਕ। ਐਂ ਸੁਧਰੂਗੀ, ਉਹਦੀ ਭੱਜੂਗੀ ਝੱਕ ਕੇ ਦੂਜੇ ਦਿਨ ਸਹੁਰਿਆਂ ਨੂੰ ਭੱਜੂਗੀ। ਨਾਲੇ ਕੰਮ ਕਰਨੇ ਨੂੰ ਸਹੁਰੇ ਵੀ ਔਖੇ ਨੇ, ਪੇਕੇ ਤਾਂ ਔਖੇ ਹੋਣੇ ਹੀ ਹੋਣੇ ਨੇ।
ਓਹੋ, ਥੱਕ ਗਈ। ਭਾਬੀ ਤਾਂ ਕਹਿੰਦੀ ਚਾਰ ਕੁ ਕੱਪੜੇ ਨੇ, ਇਹ ਮੈਨੂੰ ਲੱਗਦਾ ਹਫ਼ਤਾ ਹੋ ਗਿਆ ਇਹਨਾਂ ਨੇ ਕੱਪੜੇ ਹੀ ਨਹੀਂ ਧੋਏ ਹੈਗੇ। ਕੀ ਜ਼ਿੰਦਗੀ ਹੈ, ਨਾ ਸਹੁਰੇ ਸੁੱਖ ਨਾ ਪੇਕੇ ਸੁੱਖ।
ਤੁਸੀਂ ਇੱਥੇ ਬੈਠੇ ਹੋ,
ਮੈਂ ਵੈਸੇ ਹੀ ਬਹਿ ਗਈ ਕਿਰਨਾ, ਥੱਕ ਗਈ ਸੀਗੀ ਮੈਂ।
ਕੋਈ ਕੰਮ ਧੰਦਾ ਕਰ ਲਿਆ ਕਰੋ।
ਹੁਣ ਤਾਂ ਮੈਂ ਕੱਪੜੇ ਧੋ ਕੇ ਆਈ ਆਂਗੀ।
ਮੇਰੀ ਗੱਲ ਸੁਣ ਲਓ, ਸਾਰਾ ਦਿਨ ਵਿਹਲੇ ਬੈਠ ਕੇ ਟਾਈਮ ਪਾਸ ਨਹੀਂ ਕਰੀਦਾ ਹੁੰਦਾ, ਕੰਮ ਕਰ ਲੈਣਾ ਚਾਹੀਦਾ।
ਵਿਹਲੀ ਕਿੱਥੇ ਬੈਠੀ ਆ ਕਿਰਨ, ਮੈਂ ਕੱਪੜੇ ਪਤਾ ਕਿੰਨੇ ਕੱਪੜੇ ਸੀਗੇ ਸਾਰੇ ਧੋ ਕੇ ਆਈ।
ਚਾਰ ਤਾਂ ਕੱਪੜੇ ਸੀਗੇ।
ਚਾਰ ਕਾਹਨੂੰ ਸੀ ਭਾਬੀ, ਢੇਰ ਤਾਂ ਲੱਗਿਆ ਹੋਇਆ ਸੀ ਕੱਪੜਿਆਂ ਦਾ।
ਮੇਰੀ ਗੱਲ ਸੁਣ, ਮੈਨੂੰ ਪਤਾ ਹੈ ਵੀ ਤੂੰ ਇੱਥੇ ਕਿਵੇਂ ਆਈ ਹੋਈ ਆ, ਲੜ ਕੇ ਆਈ ਆ ਆਪਦੇ ਘਰ ਵਾਲੇ ਨਾਲ, ਨਾਲੇ ਸੱਸ ਨਾਲ। ਬੰਦਾ ਮਹਿਮਾਨ ਹੁੰਦਾ ਇੱਕ ਦੋ ਦਿਨਾਂ ਦਾ, ਇੰਨੇ ਇੰਨੇ ਦਿਨਾਂ ਦੇ ਮਹਿਮਾਨ ਨਹੀਂ ਹੁੰਦੇ ਹੈਗੇ ਘਰ ਦੇ ਵਿੱਚ। ਖਰਚਾ ਚੱਕਦੇ ਆ ਅਸੀਂ।
ਭਾਬੀ, ਜੇ ਤੈਨੂੰ ਪਤਾ ਹੈ ਵੀ ਮੈਂ ਕਿਹੜੇ ਹਾਲਾਤਾਂ 'ਚ ਆਈ ਹਾਂ, ਤਾਂ ਤੂੰ ਆਪ ਹੀ ਸੋਚ ਮੈਂ ਕਿੱਥੇ ਜਾਵਾਂ। ਮੈਂ ਇੱਥੇ ਹੀ ਆਉਂਗੀ, ਹੋਰ ਮੇਰਾ ਕੋਈ ਸਹਾਰਾ ਹੋਰ ਹੈਗਾ ਕੋਈ? ਤੁਸੀਂ ਹੋ ਸਹਾਰਾ ਮੇਰੇ, ਹੋਰ ਮੈਂ ਕਿੱਥੇ ਜਾਵਾਂ?
ਮੰਨਦੇ ਆ ਸਹਾਰਾ, ਬੰਦਾ ਦੱਸ ਦਿੰਦਾ ਹੈ, ਗੱਲਬਾਤ ਹੁੰਦੀ ਹੈ, ਤੂੰ ਤਾਂ ਇੱਥੇ ਆ ਕੇ ਹੀ ਬੈਠ ਗਈ ਆ।
ਭਾਬੀ, ਜਦੋਂ ਤੈਨੂੰ ਸਾਰਾ ਕੁਝ ਹੀ ਪਤਾ ਹੈ, ਤੂੰ ਆਪ ਹੀ ਦੱਸ ਮੈਂ ਕੀ ਕਰਾਂ? ਤੁਹਾਨੂੰ ਲੱਗਦਾ ਹੈਗਾ ਵੀ ਮੈਂ ਆ ਕੇ ਬਹਿ ਗਈ, ਮੈਂ ਆਈ ਵੀ ਤਾਂ ਕਿਸੇ ਕਾਰਨ ਕਰਕੇ ਆਂਗੀ। ਕਿਸੇ ਦਾ ਕਿਹਦਾ ਜੀ ਕਰਦਾ ਹੁੰਦਾ ਹੈਗਾ ਆਪਦੇ ਪੇਕੇ ਬੈਠਣ ਦਾ? ਸਾਰੀਆਂ ਕੁੜੀਆਂ ਆਪਦੇ ਘਰੇ ਹੀ ਚੰਗੀਆਂ ਲੱਗਦੀਆਂ ਨੇ। ਤੁਸੀਂ ਤਾਂ ਐਂ ਕਰਦੇ ਹੋਗੇ ਜਿਵੇਂ ਮੈਂ ਕੋਈ ਗੁਨਾਹ ਹੀ ਕਰਤਾ ਹੁੰਦਾ ਆ ਕੇ।
ਆਪਦੇ ਘਰ ਵਸਾਉਣਾ ਚਾਹੀਦਾ ਭਾਈ, ਐਵੇਂ ਨਹੀਂ ਪੇਕੇ ਘਰ ਕੇ ਕਿੰਨੇ ਕੁ ਚਿਰ ਰੱਖਦੇ ਨੇ ਪੇਕੇ, ਆ ਕੇ ਪੇਕੇ ਡੇਰਾ ਲਾ ਲਓ ਆ ਕੇ।
ਕੁੜੀਆਂ ਦਾ ਤਾਂ ਭਾਬੀ ਪੇਕਾ ਹੀ ਸਹਾਰਾ ਹੁੰਦਾ। ਜੇ ਤੁਹਾਨੂੰ ਪਹਿਲਾਂ ਦੱਸਦੀ ਤਾਂ ਤੁਹਾਨੂੰ ਐਂ ਲੱਗਦਾ ਵੀ ਸਾਰਾ ਦਿਨ ਲੜਦੀ ਰਹਿੰਦੀ ਹੈ, ਆਪਦੇ ਸਹੁਰੇ ਨਹੀਂ ਕੱਟਦੀ। ਹੁਣ ਪਾਣੀ ਸਿਰ ਤੋਂ ਉੱਪਰ ਹੋ ਗਿਆ, ਮੈਨੂੰ ਆਉਣਾ ਪਿਆ। ਕਿੰਨਾ ਕੁ ਚਿਰ ਮੈਂ ਕੁੱਟਮਾਰ ਸਹਿੰਦੀ ਉਹਨਾਂ ਦੀ? ਸਾਰੀ ਜ਼ਿੰਦਗੀ ਤਾਂ ਸਹੀ ਨਹੀਂ ਜਾਂਦੀ।
ਮੇਰੀ ਗੱਲ ਸੁਣ ਭੈਣੇ, ਇੱਥੇ ਰਹਿਣਾ ਨਾ ਤਾਂ ਕੰਮ ਕਰਨਾ ਪੈਣਾ।
ਮੈਂ ਕਰ ਰਹੀ ਹਾਂ ਕੰਮ,
ਵਿਹਲੇ ਨੂੰ ਤਾਂ ਅਸੀਂ ਰੋਟੀ ਨਹੀਂ ਦੇ ਸਕਦੇ।
ਜਿਹੜਾ ਤੁਸੀਂ ਕਹੋਗੇ ਮੈਂ ਸਾਰੀ ਕੰਮ ਕਰਦੀ ਹਾਂ ਭਾਬੀ। ਹੁਣ ਥੋੜਾ ਜਿਹਾ ਆਰਾਮ ਕਰਨ ਬੈਠੀ ਸੀਗੀ, ਬਾਕੀ ਦੱਸ ਦੇ ਕੀ ਕਰਨਾ, ਮੈਂ ਹੋਰ ਕਰ ਦਿੰਦੀ।
ਨਾ ਥੱਕਣ ਨੂੰ ਆਪਣੇ ਘਰੇ ਇੰਨਾ ਕਿੰਨਾ ਕੁ ਕੰਮ ਆ ਜਿਹੜਾ ਤੂੰ ਆਰਾਮ ਕਰਨ ਬੈਠੀ ਸੀ।
ਚੱਲ ਕੋਈ ਨਹੀਂ ਭਾਬੀ, ਮੈਂ ਪਹਿਲਾਂ ਹੀ ਪਰੇਸ਼ਾਨ ਆਂਗੀ, ਉੱਪਰ ਦੀ ਮੇਰੀ ਢੂਹੀ ਦੁਖਦੀ ਹੈ, ਮੈਥੋਂ ਨਹੀਂ ਬੈਠ ਕੇ ਕੱਪੜੇ ਧੋਏ ਗਏ, ਪਰ ਮੈਂ ਧੋਏ ਨੇਗੇ ਸਾਰੇ, ਮੈਂ ਛੱਡਿਆ ਨਹੀਂ ਕੁਛ ਵੀ।
ਮੇਰੀ ਗੱਲ ਸੁਣ, ਹੁਣ ਖੜੀ ਹੋ ਕੇ ਨਾ ਝਾੜੂ ਲਾ ਦੀ।
ਕੋਈ ਨਹੀਂ, ਮੈਂ ਲਾ ਦਿੰਦੀ ਹਾਂ।
ਬਹਾਨੇ ਬਹਾਨੇ ਮਾਰਦੀ ਰਹਿੰਦੀ ਆ ਸਾਰਾ ਦਿਨ ਨਾ ਕੰਮ ਕਰਨ ਵਾਲੇ।
ਮੈਨੂੰ ਲੱਗਦਾ ਮੈਂ ਇਹਨਾਂ ਤੇ ਵੀ ਬੋਝ ਹੀ ਹਾਂ। ਚਲੋ, ਜਦੋਂ ਤੱਕ ਮੇਰੀ ਕਿਸਮਤ ਮੈਨੂੰ ਰੋਲੂਗੀ, ਰੋਲਣਾ ਹੀ ਪੈਣਾ।
ਮੈਨੂੰ ਕੀ ਪਤਾ ਸੀ ਸਿੰਮਾ ਉਹੋ ਜਿਹੇ ਨਿਕਲ ਜਾਣਗੇ।
ਮੰਮੀ, ਕਿਸੇ ਦੇ ਦਿਲ ਦਾ ਕੁਝ ਨਹੀਂ ਪਤਾ ਹੁੰਦਾ, ਕੌਣ ਇਨਸਾਨ ਕਿਵੇਂ ਦਾ ਵਾ।
ਇਹ ਤਾਂ ਹੈ ਹੀ। ਆਪਾਂ ਤਾਂ ਸਾਰਾ ਕੁਛ ਦਿੱਤਾ ਲਿਆ ਸੀਗਾ ਉਹਨਾਂ ਨੂੰ, ਹੁਣ ਕੀ ਘਾਟ ਪੈ ਗਈ ਸੀ।
ਹਾਂਜੀ ਮਾਤਾ, ਆ ਗਿਆ ਮੈਂ।
ਆ ਗਿਆ ਪੁੱਤ?
ਫੋਨ ਫੋਨ ਆਇਆ ਉੱਥੋਂ ਪਿੰਡੋਂ ਕਿਸੇ ਦਾ?
ਨਾ ਨਾ ਨਾ,
ਕਿਸੇ ਦਾ ਵੀ ਨਹੀਂ ਆਇਆ? ਘਰ ਚੋਂ ਆਇਆ ਵੇ ਭੈਣੇ ਆ ਤੁਹਾਨੂੰ?
ਨਹੀਂ ਵੀਰੇ, ਕੋਈ ਨਹੀਂ ਆਇਆ ਹੈਗਾ।
ਕਿਸੇ ਦਾ ਫੋਨ ਨਹੀਂ ਆਇਆ, ਫਿਕਰ ਲੱਗਿਆ ਪਿਆ ਮੈਨੂੰ ਤਾਂ।
ਐਡੇ ਘਟੀਆ ਬੰਦੇ ਯਾਰ ਹੈ। ਕੋਈ ਗੱਲ ਨਹੀਂ, ਕਰਨੀ ਪੈਣੀ ਉਹਨਾਂ ਨਾਲ ਗੱਲ, ਮੈਨੂੰ ਹੀ ਕਰਨੀ ਪੈਣੀ ਹੈ ਹਿਸਾਬ ਕਿਤਾਬ ਚ। ਮੈਨੂੰ ਕੋਈ ਫੋਨ ਆ ਗਿਆ ਨਾ, ਮੈਨੂੰ ਦੱਸਣਾ ਵੀ ਕਿਹਦਾ ਫੋਨ ਆਇਆ, ਕੀ ਗੱਲ ਕਰਦੇ ਨੇ। ਤੇ ਭੈਣੇ ਤੈਨੂੰ ਕਿਤੇ ਜਾਣ ਦੀ ਲੋੜ ਨਹੀਂ ਹੈਗੀ, ਜਿੰਨਾ ਚਿਰ ਉਹ ਸਿੱਧੇ ਨਹੀਂ ਨਾ ਕਰਦਾ ਮੈਂ, ਉਨਾ ਚਿਰ ਤੈਨੂੰ ਕਿਤੇ ਨਹੀਂ ਜਾਣ ਦੀ ਲੋੜ।
ਠੀਕ ਹੈ ਵੀਰੇ।
ਹੂੰ ਉਹਨਾਂ ਦੇ ਸਰਪੰਚ ਨਾਲ ਗੱਲ ਕਰਨੀ ਪੈਣੀ ਹੈ, ਜੇ ਆਪ ਨਹੀਂ ਫੋਨ ਕਰਨਗੇ ਇੱਕ ਅੱਧਾ ਦਿਨ ਦੇਖ ਲਓ, ਨਹੀਂ ਉਹਨਾਂ ਦੇ ਸਰਪੰਚ ਨਾਲ ਗੱਲ ਕਰਦੇ ਆ। ਉਹ ਦਾਰੂ ਪੀ ਕੇ ਸਾਡੀ ਕੁੜੀ ਦੇ ਹੱਥ ਕਿਵੇਂ ਚੱਕਦਾ? ਵਿਆਹੀ ਆ, ਵੇਚੀ ਥੋੜੀ ਆ।
ਮੈਨੂੰ ਤਾਂ ਲੱਗਦਾ ਵੀਰੇ ਉਹਨਾਂ ਨੇ ਮੈਨੂੰ ਘਰੋਂ ਹੀ ਕੱਢਣਾ ਸੀ, ਤਾਂ ਹੀ ਤਾਂ ਕੋਈ ਫੋਨ ਨਹੀਂ ਕੀਤਾ।
ਉਹਨਾਂ ਦੇ ਚਾਉਣ ਨਾਲ ਭੈਣੇ ਇੱਥੇ ਕੁਝ ਨਹੀਂ ਹੋਣ ਦੇਣਾ, ਮੈਨੂੰ ਪਤਾ। ਕੋਈ ਗੱਲ ਨਹੀਂ, ਜਿਹੜਾ ਉਹਨਾਂ ਨੇ ਕਰਤਾ ਨਾ ਬਹੁਤ ਗਲਤ ਕਰਤਾ, ਹੁਣ ਉਹਨਾਂ ਨੂੰ ਇਹ ਭੁਗਤਣਾ ਪੈਣਾ ਸਾਰਾ। ਮੈਂ ਨਹੀਂ ਚਾਹੁੰਦਾ ਸੀ ਵੀ ਗੱਲ ਨੂੰ ਮੈਂ ਥੋੜਾ ਜਿਹਾ ਇਹ ਭਖਾਵਾਂ, ਐਂ ਕਰਾਂ, ਅਗਲੇ ਨੂੰ ਮਾੜਾ ਚੰਗਾ ਬੋਲਾਂ, ਪਰ ਨਹੀਂ, ਉਹਨਾਂ ਦੇ ਹਾਲਾਤ ਇਦਾਂ ਦੇ ਆ।
ਤਾਂ ਹੀ ਤਾਂ ਵੀਰੇ ਮੈਂ ਹੁਣ ਤੱਕ ਕਿਸੇ ਨੂੰ ਕੁਝ ਦੱਸਿਆ ਨਹੀਂ ਸੀ।
ਚੱਲ ਕੋਈ ਨਹੀਂ ਸਿੰਮੂ, ਹੁਣ ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ, ਦੇਖਦੇ ਹਾਂ ਉਹ ਕਹਿੰਦੇ ਕੀ ਨੇ, ਉਹਨਾਂ ਦੀ ਕੋਈ ਮੰਗ ਹੈ ਜਾਂ ਕੁਝ ਹੋਰ ਭਾਲਦੇ ਨੇ।
ਉਹਨਾਂ ਨੂੰ ਕੁਝ ਨਹੀਂ ਦੇਣਾ ਮਾਤਾ, ਕੋਈ ਇਹੀ ਜਿਹੀ ਗੱਲ ਨਾ ਕਰੋ। ਜਿਹੜੀ ਗੱਲ ਕਰਨੀ ਹੈ ਮੈਂ ਆਪ ਕਰਨੀ ਆ, ਤੁਸੀਂ ਬਸ ਮੈਨੂੰ ਦੱਸ- ਬੈਠੋ, ਵੇਟ ਕਰੋ, ਕੋਈ ਗੱਲ ਨਹੀਂ। ਮੈਂ ਸਰਪੰਚ ਦਾ ਨੰਬਰ ਤੁਹਾਨੂੰ ਕਿਹਾ ਸੀ, ਸਰਪੰਚ ਦਾ ਨੰਬਰ ਮਿਲਿਆ ਨਹੀਂ?
ਠੀਕ ਨਾ?
ਫਿਰ ਮੈਨੂੰ ਜਾ ਕੇ ਮੈਂ ਮੈਂ ਹੈਂ
ਸਰਪੰਚ ਜਾ ਕੇ ਪਤਾ ਕਰਨਾ ਪਊ ਪੁੱਤ, ਆਪਣੇ ਕੋਲ ਕਿੱਥੇ ਸਰਪੰਚ ਦਾ ਨੰਬਰ।
ਠੀਕ ਆ।
ਤੂੰ ਫਿਰ ਕਦੋਂ ਕੱਲ ਜਾਣਾ?
ਨਹੀਂ ਨਹੀਂ, ਮੈਂ ਇਹ ਇੰਨਾ ਟਾਈਮ ਨਹੀਂ, ਇਹ ਕਰਨਾ ਹੀ ਪੈਣਾ ਇਹਨਾਂ ਦਾ ਹੱਲ, ਐ ਨਹੀਂ ਗੱਲ ਬਣਨੀ। ਇਹ ਤੋਂ ਪਹਿਲਾਂ ਅਗਲਾ ਕੋਈ ਗੱਲ ਕਰਦੇ ਨਾ ਵੀ ਹਾਂ ਜੀ ਸਾਡਾ ਕੁਛ ਆਹ ਕਰਤਾ ਉਹ ਕਰਤਾ, ਅਸੀਂ ਤਾਂ ਇਹ ਗੱਲ ਕਰੀ ਸੀ, ਉਦੋਂ ਪਹਿਲਾਂ ਅਗਲੇ ਨੂੰ ਦੱਸ ਦੇਣਾ।
ਫਿਰ ਤੂੰ ਕਰ
ਕੋਈ ਨਹੀਂ, ਮੈਂ ਫਿਰ ਸਰਪੰਚ ਕੋਲੇ ਜਾ ਕੇ ਕਰਦਾ ਗੱਲ, ਤੁਹਾਨੂੰ ਦੱਸਦਾ, ਫੋਨ ਕਰੂੰਗਾ।
ਤੂੰ ਕੱਲਾ ਨਾ ਜਾਈਂ, ਫਿਰ ਨਾਲ ਲੈ ਜਾਊਂ ਕਿਸੇ ਨੂੰ।
ਠੀਕ ਆ।
ਮੰਮੀ, ਵੀਰਾ ਕਿਤੇ ਜ਼ਿਆਦਾ ਹੀ ਤੱਤਾ ਨਾ ਹੋ ਜਾਏ ਉੱਥੇ ਜਾ ਕੇ, ਕਿਤੇ ਲੜਾਈ ਹੋ ਜੇ।
ਮੈਨੂੰ ਵੀ ਐਂ ਲੱਗਦਾ ਕਿਤੇ ਹੋਰ ਨਾ ਪੰਗਾ ਪਾ ਦੇ ਕਿਤੇ ਇਹ।
ਹੋਰ ਮਾੜਾ ਜਿਹਾ ਉਹਨੂੰ ਕਹਿ ਦਿੰਦੇ ਵੀ ਤੂੰ ਜ਼ਿਆਦਾ ਗੁੱਸਾ ਨਾ ਹੋਈ।
ਹੋਰ ਆਪਾਂ ਤਾਂ ਧੀਆਂ ਵਾਲੇ ਆ ਪੁੱਤ, ਚੱਲ ਆਪਾਂ ਤਾਂ ਨਰਮ ਹੋ ਕੇ ਗੱਲ ਕਰੀਏ ਤਾਂ ਹੀ ਆ। ਚਲੋ ਚਾਹੇ ਉਹਨਾਂ ਦੀ ਗਲਤੀ ਹੈ, ਫਿਰ ਵੀ ਆਪਾਂ ਤਾਂ ਕੁੜੀ ਵਸਾਉਣੀ ਆ ਇਸ ਥਾਂ।
ਇਹ ਨਾ ਵੀ ਕਿਤੇ ਵੀਰੇ ਦੇ ਕੋਈ ਸੱਟ ਫੇਟ ਮਾਰਨ।
ਚੱਲ ਦੇਖੀ ਜਾਓ, ਕੋਈ ਨਹੀਂ ਫਿਰ। ਹੁਣ ਇਹਦਾ ਵੀ ਗੁੱਸਾ ਸਹੀ ਹੈ, ਹੁਣ ਕੀ ਕਰੇ ਇਹ? ਭੈਣਾਂ ਦਾ ਦੁੱਖ ਜਰ ਸਕਦੇ ਨੇ ਕਿਤੇ ਭਾਈ?
ਲੈ ਮਹਾਰਾਣੀ ਸੁੱਤੀ ਪਈ ਆ, ਇਹਨੂੰ ਕੋਈ ਸ਼ਰਮ ਹੀ ਨਹੀਂ ਹੈਗੀ। ਸੱਤ ਵੱਜੇ ਪਏ ਨੇ, ਇਹਨੇ ਸੂਰਜ ਤਾਂ ਦੇਖ ਲੈ ਕਿੱਥੇ ਆਇਆ ਪਿਆ। ਦੀਦੀ, ਦੀਦੀ, ਖੜੇ ਹੋ ਜਾਓ, ਮਾੜੀ ਮੋਟੀ ਸ਼ਰਮ ਕਰ ਲਓ।
ਹੂੰ।
ਸੱਤ ਵੱਜੇ ਪਏ ਨੇ, ਸੂਰਜ ਤਾਂ ਕਿੱਥੇ ਚੜਿਆ ਖੜਿਆ।
ਆਏ ਕੋਈ ਨਾ ਕਿਰਨ, ਸੱਤ ਹੀ ਵਜੇ ਨੇ, ਫਿਰ ਕੀ ਹੋ ਗਿਆ, ਉੱਠ ਜਾਂਦੀ ਆ,
ਸੱਤ ਥੋੜੇ ਹੁੰਦੇ ਨੇ।
ਉੱਠ ਜਾਂਦੀ ਆ, ਕੋਈ ਨਾ।
ਖੜੇ ਹੋ ਕੇ ਕੰਮ ਕਰ ਲਓ।
ਭਾਬੀ ਕਿਤੇ ਤੂੰ ਤਾਂ ਮੈਨੂੰ ਟਿਕਣ ਹੀ ਨਹੀਂ ਦਿੰਦੀ ਹੈਗੀ। ਸਾਰਾ ਕੰਮ ਮੈਂ ਹੀ ਕਰਦੀ ਆਂਗੀ, ਕਰ ਲੂੰਗੀ।
ਨਾ ਟਿਕਣ ਨੂੰ ਤੈਨੂੰ ਅਸੀਂ ਕੀ ਕਹਿਤਾ? ਕੰਮ ਤਾਂ ਕਰਨਾ ਹੀ ਪੈਣਾ।
ਫਿਰ ਮੈਂ ਕੰਮ ਕਰਦੀ ਤਾਂ ਹੈਗੀ ਆ, ਤੂੰ ਤਾਂ ਉਵੇਂ ਹੀ ਬਸ ਪਤਾ ਨਹੀਂ ਕਿਉਂ ਇੰਨੀ ਭੱਖੀ ਰਹਿਣੀ ਹੈਗੀ।
ਮੇਰੀ ਗੱਲ ਸੁਣ ਲੈ, ਭੱਖੀ ਭੁੱਖੀ ਕੋਈ ਨਹੀਂ ਰਹਿੰਦੀ ਹੈਗੀ। ਜੇ ਇੱਥੇ ਰਹਿਣਾ ਭਾਈ ਕੰਮ ਤਾਂ ਕਰਨਾ ਪਊਗਾ।
ਮੈਂ ਤਾਂ ਆਪ ਹੀ ਨਹੀਂ ਕਹਾਉਂਦੀ। ਹੁਣ ਸਾਰਾ ਦਿਨ ਕੱਲ ਮੈਂ ਲੱਗੀ ਰਹੀ ਆ ਤਾਂ ਮੈਂ ਥੱਕ ਗਈ, ਤਾਂ ਮੈਂ ਲੇਟ ਹੋ ਗਈ ਉੱਠਣ ਤੋਂ, ਨਹੀਂ ਛੇ ਵਜੇ ਨੂੰ ਉੱਠੇ ਜਾਂਦੀ ਹੈਗੀ।
ਉਹ ਦੇਖ ਲੈ, ਅਸੀਂ ਤਾਂ ਸਾਰਾ ਦਿਨ ਹੀ ਕਿ ਤੇਰੇ ਤੋਂ ਕੰਮ ਕਰਾਉਂਦੇ ਹਾਂ, ਅਸੀਂ ਆਪ ਤਾਂ ਕਰਦੇ ਨਹੀਂ ਹੈਗੇ। ਦੋ ਕੰਮ ਕਰਕੇ ਤੂੰ ਥੱਕ ਜਾਂਦੀ ਆ।
ਦੋ ਕਾਹਨੂੰ ਭਾਬੀ, ਝਾੜੂ ਪੋਚਾ, ਕੱਪੜੇ, ਖਾਣਾ, ਦੋ ਕੰਮ ਥੋੜੀ ਨੇ, ਸਾਰੇ ਹੀ ਮੈਂ ਕਰਦੀ ਹੈਗੀ।
ਮੇਰੀ ਗੱਲ ਸੁਣ, ਖੜੀ ਹੋ ਕੇ ਕੋਈ ਕੰਮ ਧੰਦਾ ਕਰ ਲੈ, ਐਵੇਂ ਬਕਵਾਸ ਨਾ ਕਰੀ ਜਾ ਇੱਥੇ ਬੈਠੀ।
ਮੈਂ ਬਕਵਾਸ ਕਰਨ ਵਾਲੀ ਕੌਣ ਹੁੰਨੀ ਹੈਗੀ? ਨਾਲੇ ਮੇਰੀ ਗੱਲ ਸੁਣ ਕਿਰਨ, ਮੈਂ ਆਪਦੀ ਕਿਸਮਤ ਨੂੰ ਰੋਨੀ ਹੈਗੀ, ਮੈਂ ਤੁਹਾਨੂੰ ਤਾਂ ਕੁਝ ਵੀ ਨਹੀਂ ਕਹਿੰਦੀ ਹੈਗੀ, ਜੋ ਕਹਿਣੇ ਹੋ ਮੈਂ ਕਰ ਲੈਂਦੀ ਹੈਗੀ। ਆਖਰ ਨੂੰ ਹੈ ਤਾਂ ਮੇਰੇ ਬਾਪ ਦਾ ਹੀ ਘਰ, ਮੈਂ ਕਿਹੜਾ ਕਿਸੇ ਬਗਾਨੇ ਦੇ ਆਈ ਹਾਂ, ਆਪਦੇ ਬਾਪ ਦੇ ਘਰੇ ਆਈ ਹੈਗੀ।
ਮੇਰੀ ਗੱਲ ਸੁਣ, ਆਈ ਤਾਂ ਤੂੰ ਆਪਦੇ ਬਾਪ ਦੇ ਘਰ ਐ, ਪਰ ਵਿਆਹੀ ਵਰੀ ਐ, ਆਪਦੇ ਘਰੇ ਜਾ, ਆਪਦਾ ਘਰ ਵਸਾ।
ਮੈਂ ਵੀ ਕਿਸੇ ਮਜਬੂਰੀ ਕਰਕੇ ਹੀ ਬੈਠੀ ਆ, ਮੇਰਾ ਕਿਹੜਾ ਜੀ ਕਰਦਾ ਵੀ ਮੈਂ ਤੇਥੋਂ ਗਾਲਾਂ ਸੁਣਾਂ। ਘਰ ਬਸਾਉਣ ਨੂੰ ਕਿਹਦਾ ਜੀ ਨਹੀਂ ਕਰਦਾ ਹੈਗਾ?
ਲੜਦੇ ਤਾਂ ਅਸੀਂ ਤੇ- ਮੈਂ ਤੇ ਤੇਰਾ ਵੀਰਾ ਵੀ ਆ, ਮੈਂ ਤਾਂ ਕੋਈ ਨਹੀਂ ਘਰ ਛੱਡ ਕੇ ਗਈ।
ਮੇਰਾ ਵੀਰਾ ਤੇਰੇ ਤੇ ਹੱਥ ਤਾਂ ਨਹੀਂ ਚੱਕਦਾ, ਕੋਈ ਨਸ਼ਾ ਤਾਂ ਨਹੀਂ ਕਰਦਾ, ਤੈਨੂੰ ਮਾਰਦਾ ਕੁੱਟਦਾ ਤਾਂ ਨਹੀਂ?
ਹੁਣ ਸਾਨੂੰ ਕੀ ਪਤਾ ਹੁਣ ਉਹ ਵਿਚਾਰੇ ਤੇਰੇ ਤੋਂ ਤੰਗ ਨੇ ਜਾਂ ਤੂੰ। ਮੈਨੂੰ ਤਾਂ ਐਂ ਲੱਗਦਾ ਵਿਚਾਰੇ ਉਹੀ ਸ- ਮਾਂ ਪੁੱਤ ਦੋਨੇ ਤੰਗ ਨੇ ਤੇਰੇ ਤੋਂ।
ਕੋਈ ਨਹੀਂ, ਤੈਨੂੰ ਇਹ ਲੱਗਦਾ ਗਾ, ਕੋਈ ਗੱਲ ਨਹੀਂ, ਇੱਕ ਵਾਰ ਉਹਨਾਂ ਨਾਲ ਤੂੰ ਵਰਤ ਕੇ ਦੇਖ ਲੈ, ਤੈਨੂੰ ਪਤਾ ਲੱਗ ਜਾਊਗਾ ਜੇ ਤੈਨੂੰ ਲੱਗਦਾ ਹੈਗਾ।
ਨਾ ਅਸੀਂ ਤਾਂ ਵਰਤਿਆ ਹੀ ਨਹੀਂ ਕਦੇ। ਸਾਰਾ ਕੁਝ ਹੀ ਪਤਾ ਲੱਗਦਾ ਹੁੰਦਾ ਵੀ ਕੌਣ ਚਲਾਕ ਹੈ ਤੇ ਕੌਣ ਸ਼ਰੀਫ ਆ।
ਹੁਣ ਨਾ ਹੁਣ ਨਾ ਮੈਂ ਬੋਝ ਬਣੀ ਹੋਈ ਆ, ਮੈਨੂੰ ਪਤਾ ਹੈ, ਗਲਤੀਆਂ ਮੇਰੇ 'ਚ ਹੀ ਦਿਖਣਗੀਆਂ।
ਮੇਰੀ ਗੱਲ ਸੁਣ, ਜੇ ਤੈਨੂੰ ਇੱਥੇ ਇੰਨਾ ਔਖਾ ਲੱਗਦਾ ਨਾ, ਆਪਦੇ ਘਰੇ ਜਾ, ਆਪਦਾ ਘਰ ਵਸਾ। ਨਾਲੇ ਸਾਨੂੰ ਤੰਗ ਕਰ ਰਹੀ ਐ, ਐਵੇਂ ਤੂੰ ਸਾਨੂੰ ਪਾਪ ਲੱਗੀ ਹੋਈ ਐ। ਐਵੇਂ ਪਖੰਡ ਜੇ ਨਾ ਕਰ, ਚੁੱਪ ਚਾਪ ਖੜੀ ਹੋ ਕੇ ਕੰਮ ਕਰ ਲੈ।
ਕਰ ਲੈਂਦੀ ਹਾਂ।
ਮਤਲਬ ਕੀ ਖੇਖਣ ਕਰੀ ਜਾਂਦੀ ਐ ਬੈਠੀ ਇੱਥੇ।
ਸੁੱਕੀ ਨਹੀਂ ਹਜੇ ਕਣਕ, ਇੱਕ ਦਿਨ ਹੋਰ ਲਵਾ ਦਈਏ ਧੁੱਪੇ ਨੂੰ, ਮੈਂ ਕਹਿੰਦੀ ਸੀ।
ਲਓ ਮੰਮੀ, ਪਾਣੀ ਪੀ ਲਓ। ਸੁੱਕੀ ਨਹੀਂ ਕਣਕ ਹਜੇ?
ਸੁੱਕੀ ਨਹੀਂ, ਇੱਕ ਦਿਨ ਹੋਰ ਲਵਾਉਣੀ ਪਊ ਮੈਨੂੰ ਧੁੱਪ।
ਮਿੱਟੀ ਵੀ ਪਈ ਹੈ ਇਹਦੇ ਵਿੱਚ। ਮੰਮੀ, ਮੈਂ ਤਾਂ ਨਾ ਤੁਹਾਡੇ ਨਾਲ ਗੱਲ ਕਰਨੀ ਸੀਗੀ।
ਹਾਂ ਪੁੱਤ। ਹਾਂ ਦੱਸ।
ਭਾਬੀ ਨਾ ਮੈਨੂੰ ਬਾਹਲੀ ਤੰਗ ਕਰਦੀ ਹੈ।
ਕਿਉਂ, ਉਹਨੂੰ ਕੀ ਤਕਲੀਫ ਹੋ ਗਈ?
ਹੁਣ ਨਾ ਗੱਲ ਗੱਲ ਤੇ ਨਾਲੇ ਤਾਂ ਮੈਨੂੰ ਬੁਰਾ ਭਲਾ ਬੋਲੀ ਜਾਂਦੀ ਹੈਗੀ, ਤੇ ਨਾਲੇ ਕਹਿ ਦਿੰਦੀ ਹੈ ਤੂੰ ਆਪਦਾ ਘਰ ਵਸਾ, ਤੇਰੇ 'ਚ ਕਮੀਆਂ ਨੇਗੀਆਂ।
ਹਾਂ।
ਉਹ ਬਾ- ਮਾਂ ਮਾਂ ਪੁੱਤ ਕਹਿੰਦੀ ਉਹ ਤਾਂ ਵੀ ਸਾਊ ਨੇਗੇ, ਵੀ ਤੇਰੇ 'ਚ ਹੀ ਕਮੀਆਂ ਨੇਗੀਆਂ।
ਹੱਦ ਕਰਦੀ ਆ ਉਹ ਤਾਂ, ਹੈਂ ਹਜੇ ਤਾਂ
ਸਾਰਾ ਨਾਲੇ ਤਾਂ ਮੈਂ ਸਾਰਾ ਕੰਮ ਕਰਦੀ ਹਾਂ, ਤੁਹਾਡੇ ਸਾਹਮਣੇ ਹੀ ਹੈ ਵੀ ਮੈਂ ਤਾਂ ਕਦੇ ਉਹਨੂੰ ਜਵਾਬ ਨਹੀਂ ਦਿੱਤਾ ਹੈਗਾ, ਵੀ ਸਾਰਾ ਕਰੀ ਜਾਂਦੀ ਹੈਗੀ, ਉਹ ਫੇਰ ਵੀ ਨਹੀਂ।
ਉਹਦੀ ਇੰਨੀ ਹਿੰਮਤ ਕਿਵੇਂ ਆ ਕਿ ਤੈਨੂੰ ਐਂ ਕਹਿੰਦੀ ਆ ਉਹ? ਕਮਾਲ ਹੋ ਗਈ ਇਹ ਤਾਂ। ਉਹਨੂੰ ਤਾਂ ਮੈਂ ਪੁੱਛੂੰ।
ਮੰਮੀ, ਮੈਂ ਤਾਂ ਨਹੀਂ ਸੀ ਦੱਸਿਆ, ਮੈਂ ਕਿਹਾ ਭਾਬੀ ਨੇ ਕਹਿਣਾ ਹੈਗਾ ਇੱਥੇ ਆਈ ਹੈ ਤਾਂ ਸਾਡੇ ਘਰ ਚ ਆ ਕੇ ਕਲੇਸ਼ ਪਾਤਾ। ਮੈਂ ਸੋਚਿਆ ਕਾਹਨੂੰ ਤੁਹਾਨੂੰ ਦੱਸਣਾ ਗਾ, ਚੱਲ ਤੁਸੀਂ ਮੇਰੇ ਕਰਕੇ ਨਾ ਘਰੇ ਕਲੇਸ਼ ਨਾ ਪਾਇਓ।
ਨਾ ਨਾ ਤੇਰੇ ਕਰਕੇ ਕਿਉਂ? ਐਂ ਥੋੜੇ ਹੁੰਦਾ।
ਪਰ ਮੈਨੂੰ ਐਂ ਹੈਗਾ ਵੀ ਮੈਨੂੰ ਵੀ ਤਾਂ ਤੁਹਾਡਾ ਹੀ ਸਹਾਰਾ, ਮੈਨੂੰ ਹੋਰ ਕਿਹਦਾ ਸਹਾਰਾ?
ਸਾਡਾ ਹੀ ਸਹਾਰਾ ਹੈ ਪੁੱਤ, ਉਹਦਾ ਭਰਾ ਬੈਠਾ ਹੈ, ਮੈਂ ਬੈਠੀ ਆ, ਸਾਰੇ ਅਸੀਂ ਹੈਂ। ਤੈਨੂੰ ਐਂ ਕਿਉਂ ਬੋਲਦੀ ਆ ਉਹ? ਨਾਲੇ ਕੰਮ ਕਰਾਉਂਦੀ ਆ, ਨਾਲੇ ਟਿਕਣ ਨਹੀਂ ਦਿੰਦੀ ਸਾਰਾ ਦਿਨ ਉਹ। ਕੱਲ ਨੂੰ ਕੁਝ ਹੋਰ ਕਹੂਗੀ ਉਹ, ਉਹਦਾ ਹੀ ਰਾਜ ਹੋ ਗਿਆ ਫਿਰ ਤਾਂ।
ਮੈਂ ਤਾਂ ਤੁਹਾਨੂੰ ਦੱਸਦੀ ਨਹੀਂ ਸੀ ਵੀ ਚੱਲ ਕਾਹਨੂੰ ਹਨਾ ਵੀ ਘਰ 'ਚ ਕਲੇਸ਼ ਪਾਉਣਾ ਹੈਗਾ ਫਿਰ।
ਦੱਸਦੀ ਕਿਉਂ? ਤੂੰ ਪਹਿਲਾਂ ਦੱਸਣਾ ਸੀ।
ਮੈਂ ਕਿਹਾ ਫੇਰ ਉਹ ਕਹੂਗੀ ਵੀ ਆਈ ਹੈ ਕਿ ਸਾਡੇ ਘਰੇ ਲੜਾਈਆਂ ਲੱਗੀ ਕਰਨ।
ਤੂੰ ਐਵੇਂ ਇੰਨੇ ਦਿਨਾਂ ਦੀ ਤੰਗ ਹੁੰਨੀ ਐ, ਮੈਨੂੰ ਕਿਉਂ ਨਹੀਂ ਦੱਸਿਆ?
ਕਾਹਦੇ ਵਾਸਤੇ ਮੰਮੀ ਕਲੇਸ਼ ਪਾਉਣਾ ਗਾ? ਤੁਸੀਂ ਉਹਨੂੰ ਮਾੜੇ ਜਿਹੇ ਪਿਆਰ ਨਾਲ ਸਮਝਾ ਦਿਓ ਵੀ ਮੈਂ ਕਿਹੜਾ ਇੱਥੇ ਸਦਾ ਵਾਸਤੇ ਰਹਿਣਾ ਹੈਗਾ, ਵੀ ਇਹ ਹੈ ਵੀ ਚਲੋ ਮਾੜੇ ਮੋਟੇ ਠੀਕ ਹੋ ਜੇ ਬੰਦਾ ਤਾਂ ਵਗ ਜੂੰਗੀ ਮੈਂ।
ਗੱਲ-
ਮੈਂ ਕਿਹੜਾ, ਮੇਰਾ ਕਿਹੜਾ ਜੀ ਕਰਦਾ ਇੱਥੇ ਰਹਿਣ ਦਾ? ਘਰ ਤਾਂ ਆਪਦਾ ਹੀ ਚੰਗਾ ਲੱਗਦਾ।
ਉਹ ਪੁੱਤ ਉਹ ਪੁੱਤ ਉਹ ਪੁੱਤ ਹੁਣ ਡੰਡੇ ਨਾਲ ਠੀਕ ਆਊ, ਮੈਨੂੰ ਪਤਾ ਉਹਦਾ, ਪਿਆਰ ਨਾਲ ਨਹੀਂ ਠੀਕ ਆਉਂਦੀ ਹੈਗੀ ਉਹ। ਮੇਰੇ ਬੈਠੇ ਹੋਏ ਉਹਦੀ ਹਿੰਮਤ ਕਿਵੇਂ ਪਈ ਇਹ ਗੱਲ ਦੀ ਵੀ ਤੈਨੂੰ ਪ- ਪਰੇਸ਼ਾਨ ਕਰੇ ਉਹ? ਤੂੰ ਅੱਗੇ ਥੋੜੀ ਪਰੇਸ਼ਾਨ ਹੈ, ਜਦ ਤੂੰ ਖੁਸ਼ੀ 'ਚ ਬੈਠੀ ਹੈ ਉਰੇ।
ਬਸ ਇਹੀ ਗੱਲ ਤਾਂ ਉਹ ਸਮਝਦੀ ਨਹੀਂ ਹੈਗੀ ਵੀ ਮੈਂ ਤਾਂ ਆਪ ਹੀ ਪਰੇਸ਼ਾਨ ਹੋਈ ਪਈ ਹੈਗੀ, ਵੀ ਥੋੜਾ ਬਹੁਤ ਤਾਂ ਸਮਝੇ ਵੀ, ਐ ਥੋੜੇ ਵੀ ਜਿੰਨਾ ਮੈਂ ਸੁਣੀ ਜਾਂਦੀ ਆ ਉਹਨਾਂ ਉਹ ਬੋਲੀ ਜਾਂਦੀ ਹੈ।
ਹੈਂ?
ਮੈਂ ਚਾਹੁੰਦੀ ਹੈਗੀ ਵੀ ਜੇ ਮੈਂ ਮਾੜਾ ਜਿਹਾ ਵੀ ਉਹਨੂੰ ਜਵਾਬ ਦੇ ਦਿੱਤਾ ਉਲਟ ਕੇ, ਉਹਨੇ ਉਦੋਂ ਜ਼ਿਆਦਾ ਬੋਲਣਾ।
ਨਾ ਜੇ ਉਹ ਚੱਜ ਦੇ ਹੁੰਦੇ ਤੂੰ ਉਰੇ ਬਹਿੰਦੀ?
ਉਹੀ ਤਾਂ ਹੈ, ਮੈਂ ਕਿਉਂ ਬਹਿੰਦੀ ਫਿਰ ਇੱਥੇ?
ਕੋਈ ਨਹੀਂ, ਮੈਂ ਪੁੱਛਦੀ ਆ ਉਹਨੂੰ। ਹੱਦ ਕਰਦੀ ਆ ਉਹ ਤਾਂ।
ਹਾਏ, ਕੱਪ ਟੁੱਟ ਗਿਆ।
ਹਾਏ ਹਾਏ, ਕਾਹਦਾ ਖੜਕਾ ਹੋਇਆ? ਹਾਏ, ਇਹ ਕੀ ਤੋੜਦਾ ਤੂੰ? ਹਾਏ ਕੱਪ! ਹਾਏ, ਤੂੰ ਆ ਕੀ ਕੀਤਾ ਨੀ? ਤੈਨੂੰ ਪਤਾ ਕਿੰਨਾ ਮਹਿੰਗਾ ਸੈੱਟ ਸੀ ਇਹ ਮੇਰਾ, ਜਿਹੜਾ ਤੂੰ ਤੋੜ ਕੇ ਧਰਤਾ? ਆਏ ਕਿਵੇਂ ਟੁੱਟ ਗਿਆ? ਹੱਥ ਟੁੱਟੇ ਨੇ ਤੇਰੇ।
ਮੈਂ ਜਾਣ ਕੇ ਨੀ ਤੋੜੇ ਭਾਬੀ, ਹੱਥ ਲੱਗ ਗਿਆ।
ਆਹੋ, ਤੂੰ ਕਾਹਨੂੰ ਜਾਣ ਕੇ ਤੋੜਦੀ ਆ, ਹਨਾ? ਤੈਨੂੰ ਐ ਲੱਗਦਾ ਵੀ ਤੂੰ ਇਹ ਸ- ਕਰਤੂਤਾਂ ਕਰਕੇ, ਭਾਂਡੇ ਭੰਨ ਕੇ ਵੀ ਤੈਨੂੰ ਕੰਮ ਨੂੰ ਨਹੀਂ ਕਹਾਂਗੇ? ਇਹ ਤਾਂ ਹੋ ਨਹੀਂ ਸਕਦਾ, ਕੰਮ ਤਾਂ ਕਰਨਾ ਹੀ ਪੈਣਾ।
ਗਲਤੀ ਨਾਲ ਟੁੱਟ ਗਿਆ ਭਾਬੀ।
ਉਹ ਗਲਤੀਆਂ ਨਾਲ ਹੀ ਹੁੰਦੇ ਨੇ ਇਹ, ਜਾਣਬੁੱਝ ਕੇ ਤਾਂ ਨਹੀਂ ਕੀਤਾ ਹੋਣਾ ਤੈਂ। ਮੈਨੂੰ ਪਤਾ ਤੇਰੀਆਂ ਸਾਰੀਆਂ ਸ਼ਰਾਰਤਾਂ ਦਾ, ਵੀ ਮੈਂ ਜਾਣਬੁੱਝ ਕੇ ਹੁਣ ਭਾਂਡੇ ਤੋੜੂੰਗੀ, ਮੈਨੂੰ ਆਪੇ ਕਹਿ ਦੂਗੀ ਵੀ ਭਾਈ ਪਿੱਛੇ ਹਟ ਕੇ ਬਹਿ ਜਾ, ਮੈਂ ਤਾਂ ਕੰਮ ਕਰਨ ਦੀ ਲੋੜ ਨਹੀਂ।
ਨਹੀਂ ਭਾਬੀ, ਮੈਂ ਸੱਚੀ ਗਲਤੀ ਨਾਲ ਟੁੱਟਿਆ, ਮੈਂ ਜਾਣ ਕੇ ਨਹੀਂ ਤੋੜਿਆ।
ਤੂੰ ਹਜੇ ਵੀ ਤੂੰ ਅੱਗੇ ਬੋਲਦੀ ਆ, ਹਜੇ ਵੀ ਇਹ ਨਹੀਂ ਕਹਿੰਦੀ ਹੈਗੀ ਵੀ ਮੈਥੋਂ ਗਲਤੀ ਨਾਲ ਟੁੱਟ ਗਿਆ, ਵੀ ਭਾਬੀ ਮੈਨੂੰ ਮਾਫ ਕਰ ਦੇ। ਤੈਨੂੰ ਸ਼ਰਮ ਸ਼ੁਰਮ ਹੈ ਨਹੀਂ?
ਖਬਰਦਾਰ ਜੀ ਧੀ ਤੇ ਹੱਥ ਚੱਕਿਆ, ਤੂੰ ਸਿਰੀ ਸਿਰ ਚੜਦੀ ਜਾਂਦੀ ਐ।
ਆਹ ਦੇਖੋ, ਮੇਰਾ ਨੁਕਸਾਨ ਕਰਤਾ ਇਹਨੇ।
ਮੈਂ ਕਾਹਦਾ ਨੁਕਸਾਨ ਹੈ ਇਹ? ਇਹਦਾ ਹੈ ਨਹੀਂ ਕੁਛ ਘਰ ਚ। ਹੱਥ ਤੇ ਆ ਗਈ ਹੁਣ ਚੱਕਣ ਤੇ ਤੂੰ। ਕਿੱਦਾਂ ਦੀ ਮੈਂ ਸੁਣਦੀ ਐ, ਮੈਨੂੰ ਦੱਸਦੀ ਐ ਕਿ ਟਿਕਣ ਨਹੀਂ ਦਿੰਦੀ ਉਹਨੂੰ ਤੂੰ। ਚੱਲ।
ਮੇਰੀ ਗੱਲ ਸੁਣ ਲਓ, ਆ ਸਾਰਾ ਸਾਫ਼ ਕਰਾਓ ਹੁਣੇ ਤੋਂ।
ਕਰਾ ਦਿੰਦੇ ਸਭ, ਚੱਲ ਤੂੰ ਤੁਰਦੀ ਬਣ। ਹੱਦ ਹੋਈ ਪਈ ਐ ਇਹਦੀ। ਬਸ ਆ ਜਾ, ਕੋਈ ਨਹੀਂ, ਲਾਡੀ ਨੂੰ ਆ ਜਾਣ।
ਓਏ ਹੋਏ, ਅੱਜ ਤਾਂ ਥੱਕ ਗਏ, ਗਰਮੀ ਵਾਲੀ ਆ। ਫੋਨ ਲਾਈਨ ਚਾਰਜ।
ਕੀ ਹੋ ਗਿਆ, ਐਵੇਂ ਬੈਠੀ ਆ?
ਹੋਣਾ ਕੀ ਸੀਗਾ, ਜਿਹੜਾ ਮੈਂ ਆਪਦੇ ਪੇਕਿਆਂ ਤੋਂ ਸੈੱਟ ਲੈ ਕੇ ਆਈ ਸੀ ਇੰਨਾ ਮਹਿੰਗਾ, ਉਹਦੇ ਕੱਪ ਤੋੜ ਕੇ ਧਰਤਾ, ਨਾਲੇ ਮੇਰਾ ਸੈੱਟ ਖਰਾਬ ਤਾ। ਐਨੇ ਚ ਮੰਮੀ ਨੇ ਮੇਰਾ ਥੱਪੜ ਮਾਰਤਾ ਜੇ ਮੈਂ ਦੀਦੀ ਨੂੰ ਥੋੜਾ ਜਿਹਾ ਕਹਿਤਾ।
ਫਿਰ ਇਹ 'ਚ ਥੱਪੜ ਮਾਰਨ ਵਾਲੀ ਤਾਂ ਕੋਈ ਗੱਲ ਨਹੀਂ।
ਮੈਂ ਬਸ ਦੀਦੀ ਨੂੰ ਕਹਿ ਰਹੀ ਸੀ ਵੀ ਕਿਉਂ ਤੋੜਿਆ, ਥੋੜਾ ਸੰਭਾਲ ਕੇ ਰੱਖ ਲਿਆ ਕਰੋ ਦੀਦੀ। ਐਨੇ ਚ ਮੇਰੇ ਚੱਕ ਕੇ ਥੱਪੜ ਮਾਰਿਆ।
ਕੋਈ ਹੋਰ ਗੱਲ ਤਾਂ ਨਹੀਂ?
ਨਾ ਹੋਰ ਗੱਲ ਨੂੰ ਮੈਂ ਕਿੰਨੀ ਕੁ ਗੱਲਾਂ ਕਰਦੀ ਫਿਰਦੀ ਆ। ਮੈਂ ਨਵੀਂ ਆਈ ਹਾਂ ਇਸ ਘਰ 'ਚ? ਕਿੰਨੇ ਸਾਲ ਹੋ ਗਏ ਮੈਨੂੰ ਆਈ ਨੂੰ ਇਸ ਘਰ ਦੇ ਵਿੱਚ।
ਮੈਂ ਤਾਂ ਤੈਨੂੰ ਊਂ ਪੁੱਛਦਾ, ਭੜਕਦੀ ਕਾਹਤੋਂ? ਮੈਂ ਤਾਂ ਤੈਨੂੰ ਊਂ ਪੁੱਛਦਾ। ਚੱਲ ਕੋਈ ਨਹੀਂ।
ਹਾਂ, ਮੈਂ ਭੜ ਮੈਂ ਭੜਕਦੀ ਆ ਜਿਹਦੀ ਬੇਇੱਜ਼ਤੀ ਹੁੰਦੀ ਆ।
ਉਹ ਕੋਈ ਬੇਇੱਜ਼ਤੀ ਨਹੀਂ, ਘਰ 'ਚ ਮਾੜੀ ਮੋਟੀ ਗੱਲ ਹੁੰਦੀ ਰਹਿੰਦੀ ਆ, ਕੋਈ ਗੱਲ ਨਹੀਂ। ਤੂੰ ਮੈਨੂੰ ਐਂ ਦੱਸ, ਰੋਟੀ ਪਾਣੀ ਬਣੀ ਆ? ਬਸ ਠੀਕ ਆ, ਮੈਂ ਨਹਾ ਕੇ ਆਇਆ।
ਬਣਿਆ ਹੋਇਆ ਰੋਟੀ ਪਾਣੀ।
ਕੋਈ ਨਹੀਂ, ਸਵੇਰੇ ਗੱਲ ਕਰਦੇ ਆ, ਟੈਨਸ਼ਨ ਨਾ ਲੈ, ਕੋਈ ਨਹੀਂ, ਸਵੇਰੇ ਕਰਦੇ ਆ ਗੱਲ।
ਲਿਆਉਣੀ ਆ ਰੋਟੀ। ਟੈਨਸ਼ਨ ਨਾ ਲੈ, ਦੱਸ ਇੰਨੀ ਵੱਡੀ ਟੈਨਸ਼ਨ ਆ ਘਰ ਦੇ ਵਿੱਚ, ਟੈਨਸ਼ਨ ਨਾ ਲੈ।